ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਫਰੀਦਕੋਟ ਕੇਂਦਰੀ ਮਾਡਰਨ ਜੇਲ੍ਹ ਦੇ ਬਾਹਰ ਦੀਆਂ। ਤਾਂ Chand Bhan ਦੇ ਵਿੱਚ ਪਿਛਲੇ ਦਿਨੀ ਜੋ ਵਿਵਾਦ ਪੈਦਾ ਹੋਇਆ ਸੀਗਾ, ਤਾਂ ਕਾਫੀ ਲੋਕਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਸੀਗਾ, ਜਿਨ੍ਹਾਂ ਦੀ ਪੁਲਿਸ ਦੇ ਨਾਲ ਜਿਹੜੀ ਉੱਥੇ ਝੜਪ ਹੋਈ ਸੀਗੀ, ਇੱਟਾਂ ਰੋੜੇ ਚੱਲੇ ਸੀਗੇ, ਤੇ ਅੱਜ ਉਹਨਾਂ ਨੂੰ ਰਿਹਾਅ ਕੀਤਾ ਗਿਆ ਹੈ, ਰਿਲੀਜ਼ ਕੀਤਾ ਗਿਆ ਹੈ ਜੇਲ੍ਹ ਦੇ ਵਿੱਚੋਂ। ਤਾਂ ਇਸ ਬੱਸ ਦੇ ਵਿੱਚ ਤਮਾਮ ਜਿਹਨੇ ਜੇਲ੍ਹ ਦੇ ਵਿੱਚੋਂ ਉਹ ਮਜ਼ਦੂਰ ਨੇ, ਉਹ ਬਾਹਰ ਕੱਢੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀ ਮਾਡਰਨ ਜੇਲ੍ਹ ਦੇ ਬਾਹਰ ਦੀਆਂ। ਤਾਂ ਦੇਖ ਸਕਦੇ ਹੋ ਤੁਸੀਂ, ਉਹਨਾਂ ਨੂੰ ਅੱਜ ਜੇਲ੍ਹ ਤੋਂ ਰਿਹਾਅ ਕਰ ਦਿੱਤਾ ਗਿਆ ਹੈ। ਤਾਂ ਇਸ ਬੱਸ ਦੇ ਵਿੱਚ ਤਮਾਮ ਜਿਹੜੇ ਉਹ ਮਜ਼ਦੂਰ ਜਿਹੜੇ ਮੌਜੂਦ ਨੇ, ਦੇਖ ਸਕਦੇ ਹੋ ਤੁਸੀਂ, ਨਾਅਰੇਬਾਜ਼ੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਕਾਫੀ ਗਿਣਤੀ ਜਿਹੜੀ ਇਹਨਾਂ ਮਜ਼ਦੂਰਾਂ ਦੀ ਹੈ ਜਿਨ੍ਹਾਂ ਨੂੰ ਅੱਜ ਜੇਲ੍ਹ ਦੇ ਵਿੱਚੋਂ ਰਿਹਾਅ ਕੀਤਾ ਗਿਆ ਹੈ, ਕਿਉਂਕਿ ਕਾਫੀ ਜਿਹੜਾ ਮਾਮਲਾ ਜਿਹੜਾ ਪੱਕ ਚੁੱਕਿਆ ਸੀਗਾ ਇਹਨਾਂ ਦੇ ਜੇਲ੍ਹ ਦੇ ਵਿੱਚ ਅੰਦਰ ਜਾਣ ਕਰਕੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ faridkot modren jail ਦੇ ਬਾਹਰ ਦੀਆਂ ਤਸਵੀਰਾਂ। ਤਾਂ ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਜੇਲ੍ਹ ਦੇ ਵਿੱਚੋਂ ਰਿਹਾਅ ਉਹਨਾਂ ਨੂੰ ਕੀਤਾ ਗਿਆ ਹੈ। ਤਾਂ ਬੱਸ ਦੇ ਵਿੱਚ ਬਾਹਰ ਆਏ ਤੇ ਹੁਣ ਬੱਸ ਦੇ ਵਿੱਚੋਂ ਉਤਰ ਰਹੇ ਨੇ। ਤਾਂ ਜਿੰਨੀਆਂ ਇੱਥੇ ਜਥੇਬੰਦੀਆਂ, ਉਹਨਾਂ ਵੱਲੋਂ ਉਹਨਾਂ ਦਾ ਮਾਣ ਸਨਮਾਨ ਵੀ ਕੀਤਾ ਜਾਵੇਗਾ।
ਜਿਹੜੇ ਵੀ ਲੋਕ ਅੰਦਰ ਸੀਗੇ ਸਾਰੇ ਹੀ ਉਹ ਇੱਕ ਵਾਰ ਬਿਨਾਂ ਸ਼ਰਤ ਆ ਜਿਹੜੇ ਰਿਹਾ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਰੀਦਕੋਟ ਮਾਡਰਨ ਜੇਲ੍ਹ ਦੀਆਂ।
ਸਾਡੇ ਨਾਲ ਇਸ ਐਕਸ਼ਨ ਕਮੇਟੀ ਦੇ ਜੋ ਕਨਵੀਨਰ ਨੇ ਮੰਗਾ ਜੀ ਮੌਜੂਦ ਨੇ। ਮੰਗਾ ਜੀ, ਕੀ ਮੰਗਾਂ ਪ੍ਰਸ਼ਾਸਨ ਤੋਂ ਆ ਜਿਹੜੀਆਂ ਤੁਸੀਂ ਮਨਵਾਉਣ ਦੇ ਵਿੱਚ?
ਨਿਹਾਲ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਰਿਹਾਅ ਕਰ ਦਿੱਤੇ ਆ ਸਾਰੇ,
ਇਹ ਲੋਕਾਂ ਦੀ ਜਿੱਤ ਆ ਜੀ, ਖਾਸ ਕਰਕੇ ਜਿਹੜੀ Chand Bhan ਜਬਰ ਵਿਰੋਧੀ ਐਕਸ਼ਨ ਕਮੇਟੀ ਸੀ ਉਹਦੀ ਜਿੱਤ ਆ। ਉਹ ਸੰਘਰਸ਼ ਕੀਤਾ ਲੋਕਾਂ ਨੇ ਤਾਂ ਹੀ ਜਿਹੜਾ ਬਿਨਾਂ ਸ਼ਰਤ ਰਿਹਾਅ ਕਰਾਏ ਆ ਲੋਕ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਜਿਹੜਾ ਇਹਨਾਂ ਦੇ ਘਰ-ਬਾਰ ਤੋੜੇ ਗਏ ਸੀ ਉਹਦਾ ਮੁਆਵਜ਼ਾ ਜਾਂ ਜਿੰਨੇ ਜ਼ਖਮੀ ਹੋਏ ਸੀ ਉਹਨਾਂ ਦੇ ਇਲਾਜ, ਇਹ ਸਾਰਾ ਕੁਝ ਜਿਹੜਾ ਉਹ ਪ੍ਰਸ਼ਾਸਨ ਤੋਂ ਕਰਵਾਵਾਂਗੇ। ਜਿਸ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਅਸੀਂ ਜੇਲ੍ਹ ਚੋਂ ਬਾਹਰ ਕਰਵਾਇਆ ਬਿਨਾਂ ਸ਼ਰਤ, ਇਸੇ ਤਰੀਕੇ ਨਾਲ ਹੀ ਲੋਕਾਂ ਦੇ ਦਬਾਅ ਸਦਕਾ ਜਿਹੜਾ ਰਹਿੰਦੀਆਂ ਮੰਗਾਂ ਉਹ ਵੀ ਮਨਵਾਈਆਂ ਜਾਣਗੀਆਂ। ਤੇ ਖਾਸ ਕਰਕੇ ਜਿਹੜਾ ਗਮਦੂਰੇ ਕਾ ਲਾਣਾ ਉਹ ਦੇਖ ਲੈ, ਜਿਨ੍ਹਾਂ ਜਿਹੜਾ ਕਹਿੰਦਾ ਸੀ ਕਿ ਪਤਾ ਨਹੀਂ ਸ਼ਾਇਦ ਮੈਂ ਇਹਨਾਂ ਗਰੀਬ ਲੋਕਾਂ ਨੂੰ ਕੁੱਟ ਕੇ ਤੇ ਪਤਾ ਨਹੀਂ ਕੀ ਮਹਾਨ ਬਣ ਗਿਆ, ਤੇ ਜਾਂ ਮੈਂ ਜਿਹੜਾ ਕਿ ਇਹਨਾਂ ਨੂੰ ਸਾਰੀ ਉਮਰ ਜੇਲ੍ਹ ਚੋਂ ਨਹੀਂ ਨਿਕਲਣ ਦੇਊਂਗਾ। ਤੇ ਆਹ ਦੇਖ ਲੈ ਗਮਦੂਰਾ ਅੱਖਾਂ ਖੋਲ ਕੇ ਕਿ ਆਹ ਉਹੀ ਲੋਕ ਜਿਹੜੇ ਜਿਨ੍ਹਾਂ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕੀਤੀ ਸੀ, ਆਪਦੇ ਘਰ ਜਾ ਕੇ ਤਾਂ ਸੌਣਗੇ। ਤੇ ਗਮਦੂਰ ਸਿਆਂ ਤੂੰ ਕਾਇਮ ਹੋ ਕੇ ਰਹਿ, ਹੁਣ ਜੇਲ੍ਹ ਵੇਖਣ ਦੀ ਤੇਰੀ ਵਾਰੀ ਆ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹੀ ਕਹੀ ਜਾਵਾਂਗੇ, ਬਹੁਤ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਨਾਲ ਸਾਰੇ ਨਗਰ ਨੇ ਸਹਿਯੋਗ ਦਿੱਤਾ। ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਾਹਰ ਕਢਾਇਆ ਜੀ।
ਕਿੰਨੇ ਕ ਜਿਹੜੇ ਤੁਸੀਂ ਵਿਅਕਤੀ ਸੀ ਜਿਨ੍ਹਾਂ ਨੂੰ ਅੰਦਰ ਕੀਤਾ ਸੀ?
ਅਸੀਂ ਸੈਂਤੀ ਦੇ ਲਗਭਗ, ਤਿੰਨ ਬੁੜੀਆਂ, ਚੌਂਤੀ ਸੇ ਬੰਦੇ ਸੀ ਜੀ।
ਕੀ ਗੱਲ ਕੀ ਬਣੀ ਸੀ ਉਹਦੇ? ਤੁਸੀਂ ਤਾਂ ਮੌਕੇ ਤੇ ਮੌਜੂਦ ਹੋਵੋਗੇ, ਕੀ ਕਾਰਨ ਕੀ ਬਣਿਆ ਸੀ?
ਨਹੀਂ ਸਰ, ਅਸੀਂ ਆਪਣਾ ਤਿੰਨ ਚਾਰ ਵਜੇ ਦੇ ਲਗਭਗ ਆਏ ਸੀ, ਜਿੱਥੋਂ ਸਾਨੂੰ ਪਤਾ ਚੱਲਿਆ ਕਿ ਉੱਥੇ ਮੋਰਚਾ ਲੱਗਿਆ ਹੋਇਆ। ਦਸ ਜ਼ਿਲ੍ਹੇ ਦਾ ਜਥੇਦਾਰ ਆ ਸ਼੍ਰੋਮਣੀ ਪੰਥ ਅਕਾਲੀ ਸੰਤ ਖਾਲਸਾ ਦਲ ਸ਼ਹੀਦਾਂ ਸਿੰਘ ਸਾਹਿਬ ਜਥੇਦਾਰ ਬਾਬਾ ਸ਼ਹੀਦ ਸਿੰਘ ਜੀ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਜਥੇਦਾਰ ਮੇਜਰ ਸਿੰਘ ਸੋਢੀ ਜੀ। ਅਸੀਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦਾ, ਜਿੰਨੀਆਂ ਸਮਾਜ ਸੇਵਾ ਸੰਸਥਾ, ਮਜ਼ਦੂਰ ਕ੍ਰਾਂਤੀਕਾਰੀ ਯੂਨੀਅਨ, ਜਿੰਨੀਆਂ ਵੀ ਸੰਸਥਾਵਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੁਲਿਸ ਵੱਲੋਂ ਆਹ ਕਿਹਾ ਜਾ ਰਿਹਾ ਕਾਫੀ ਤਸ਼ੱਦਦ ਕੀਤਾ ਹੋਇਆ, ਇਹ ਗੱਲ
ਨਹੀਂ, ਆਪਣੇ ਤੇ ਕਿਸੇ ਨੇ ਕੋਈ ਹੱਥ ਨਹੀਂ ਲਾਇਆ ਜੀ।
ਸਿੱਖੀ ਵਧੀਆ ਪ੍ਰਕਾਰ ਕੀ। ਵਾਹਿ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ, ਸਿੱਖ ਬੰਦੀ ਜੋ ਵੀ ਜਥੇਬੰਦੀਆਂ ਦਾ ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਨੇ ਸਾਨੂੰ ਰਿਹਾ ਕਰਾਇਆ ਜੀ। ਬਸ ਧੰਨਵਾਦ ਜੀ।
ਇਹ? ਕਿਉਂਕਿ ਜੇਲ੍ਹ ਦੇ ਵਿੱਚੋਂ ਅੱਜ ਬਾਹਰ ਆਏ ਹੋ,
ਆ ਸਾਡੇ ਜਥੇਬੰਦੀਆਂ ਨੇ ਸਾਰਾ ਜੀ ਵਧੀਆ ਮਾਹੌਲ ਜਿੱਤ ਪ੍ਰਾਪਤ ਕੀਤੀ ਹੈ ਜੀ। ਹਾਂਜੀ, ਇਹਨਾਂ ਦੀ ਬਦੌਲਤ ਅਸੀਂ ਬਾਹਰ ਆਏ ਹਾਂ ਜੀ।
ਇਹਨਾਂ ਦੇ ਕਰਕੇ ਬਾਹਰ ਆਏ ਆ ਜੀ।
ਕੀ ਕਿਵੇਂ ਮਾਹੌਲ ਰਿਹਾ ਸਾਰਾ ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ ਉਸ ਤੋਂ ਬਾਅਦ ਦਾ?
ਇਸ ਤੋਂ ਬਾਅਦ ਦਾ ਜੀ ਸਾਨੂੰ ਵੈਸੇ ਕੁੱਟਮਾਰ ਤਾਂ ਨਹੀਂ ਬਹੁਤੀ ਹੋਈ ਜੀ, ਵੈਸੇ ਬਸ ਠੀਕ ਆ ਜੀ, ਜੋ ਵੀ ਹੋਇਆ। ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ।
ਕਾ-
ਐਕਸ਼ਨ ਕਮੇਟੀ ਦਾ, ਸਾਡੀ ਐਕਸ਼ਨ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ।
ਕਾਰਨ ਕੀ ਬਣਿਆ ਉਹਦੇ, ਕੀ ਮਾਹੌਲ ਕੀ ਸੀਗਾ, ਕਿਉਂ ਤੁਹਾਨੂੰ ਗ੍ਰਿਫਤਾਰ ਕਰਨਾ ਪਿਆ? ਜਿਹੜੀ ਇਹ ਪੁਲਿਸ ਦੇ ਨਾਲ ਝੜਪ ਹੋਈ ਅਸਲ ਵਿੱਚ ਸਾਰੀ ਅਸਲੀਅਤ ਕੀ ਸੀਗੀ?
ਉਹਦਾ ਸਾਨੂੰ ਤਾਂ ਪਤਾ ਨਹੀਂ ਜੀ ਇਹਨਾਂ ਦਾ।
ਮੌਕੇ ਤੇ ਹੈ ਨਹੀਂ ਸੀ ਤੁਸੀਂ?
ਸੀਗੇ ਜੀ ਉੱਥੇ, ਪਰ ਹਵੜਾ ਦਵੜੀ ਚ ਨਹੀਂ ਪਤਾ ਲੱਗਾ ਜੀ ਕੋ।
ਤਾਂ ਦੇਖ ਸਕਦੇ ਹੋ ਤੁਸੀਂ ਜਿਹੜਾ ਅੱਜ ਉਹਨਾਂ ਦਾ ਹਾਰ ਪਾ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ, ਜਿੰਨੇ ਲੋਕ ਜਿਹੜੇ ਜੇਲ੍ਹ ਦੇ ਵਿੱਚ।
ਤੇ ਜਿਹੜਾ ਇਹ ਸੀਗਾ ਕਿ ਪ੍ਰਸ਼ਾਸਨ ਨੇ ਬਹੁਤ ਸਾਰੇ ਸਾਡੇ ਜਿਹੜੇ ਬੰਦੇ ਆ ਇਹ ਅੰਦਰ ਕੀਤੇ ਹੋਏ ਸੀਗੇ, ਇਹ ਸਾਰੇ ਬਿਨਾਂ ਸ਼ਰਤ ਰਿਹਾ ਹੋਏ ਆ। ਇਹ ਲੋਕ ਸੰਘਰਸ਼ ਦੀ ਔਰ ਲੋਕ ਪੱਖੀ ਮੀਡੀਆ ਦੀ ਜਿੱਤ ਆ ਔਰ Chand Bhan ਦੇ ਲੋਕਾਂ ਦੀ ਜਿੱਤ ਆ। ਪ੍ਰਸ਼ਾਸਨ ਨੇ ਸਾਡੇ ਨਾਲ ਇਹ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਉਹ ਪ੍ਰਵਾਨ ਕੀਤੀਆਂ, ਜਿਹਦੇ ਵਿੱਚੋਂ ਜਿਹੜੇ ਦੋਸ਼ੀਆਂ ਨੇ ਗੋਲੀ ਚਲਾਈ ਆ ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ, ਐਸਸੀ ਐਸਟੀ ਐਕਟ ਦਾ ਪਰਚਾ ਹੋਇਆ ਔਰ ਜਿਹੜਾ ਦੋਸ਼ੀ ਥਾਣੇਦਾਰ ਸੀ ਉਹਨੂੰ ਇੱਕ ਵਾਰੀ ਲਾਈਨ ਹਾਜ਼ਰ ਕੀਤਾ ਗਿਆ, ਸਜ਼ਾ ਦਿੱਤੀ ਗਈ ਆ। ਜਿਹੜੇ ਬਾਕੀ ਸਾਡੇ ਨਾਲ ਕਮਿਟਮੈਂਟ ਕੀਤੀ ਆ ਪ੍ਰਸ਼ਾਸਨ ਨੇ ਕਿ ਜਿਹੜਾ ਸਮਾਨ ਦਾ ਕੋਈ ਨੁਕਸਾਨ ਕੀਤਾ ਗਿਆ ਮਜ਼ਦੂਰਾਂ ਦੇ ਦਾ, ਉਹਨਾਂ ਦਾ ਭਰਪਾਈ ਕੀਤੀ ਜਾਊਗੀ। ਔਰ ਜਿਹੜਾ ਜਿੱਥੋਂ ਇਸ਼ੂ ਸੀਗਾ, ਅਗਲਾ ਪ੍ਰੋਗਰਾਮ ਇਹ ਆ, ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਨੇ ਜਿਹੜੇ ਕੁਝ ਵਾਅਦੇ ਕੀਤੇ ਸੀ ਉਹ ਪੂਰੇ ਕਰਤੇ ਆ, ਰਹਿੰਦੇ ਵਾਅਦੇ ਵੀ ਪ੍ਰਸ਼ਾਸਨ ਆਉਣ ਵਾਲੇ ਸਮੇਂ 'ਚ ਪੂਰੇ ਕਰੂਗਾ।
ਸਿਮਰਨ, ਕਿੰਨੇ ਬੰਦੇ ਸੀ, ਕਿੰਨੇ ਬੰਦੇ ਅੱਜ ਜਿਹੜੇ ਰਿਹਾਅ ਕੀਤੇ ਆ?
ਇਕਤਾਲੀ ਦੇ ਇਕਤਾਲੀ ਬੰਦੇ ਲਿਆਂਦੇ ਆ ਜੀ ਬਾਹਰ,
ਪਰ ਮੁੱਖ ਤੌਰ ਤੇ ਕੁਲਦੀਪ ਨਹੀਂ ਦਿਖਾਈ ਦੇ ਰਿਹਾ ਸੀ।
ਉਹ ਨਾਲ ਹੀ ਅੱਜ ਉਹਨੂੰ ਅੱਗੇ ਚੜਾ ਰਹੇ ਆ।
ਹਾਂ ਹਾਂ ਅੱਗੇ ਚੜਾਇਆ ਜਾ ਰਿਹਾ ਉਹਨੂੰ।
ਪ੍ਰੋਗਰਾਮ ਵੀ ਰੱਖਿਆ ਗਿਆ ਕੋਈ
ਪਿੰਡ ਦੇ ਵਿੱਚ ਉੱਥੇ ਇਕੱਠ ਕੀਤਾ ਹੋਇਆ ਔਰ ਸਾਰੇ ਲੋਕ ਉੱਥੇ ਇਕੱਠੇ ਹੋਏ ਹੋਏ ਆ।
ਕੱਲ੍ਹ ਦੇ ਕਿ ਅੱਜ ਦਾ?
ਅੱਜ ਦਾ, ਹੁਣ ਦਾ ਜੀ।
ਹੁਣ ਦਾ?
ਹਾਂਜੀ ਹਾਂਜੀ।
ਠੀਕ ਹੈ, ਤਾਂ ਬਿਲਕੁਲ ਤਸਵੀਰ ਤੁਹਾਨੂੰ
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਫਰੀਦਕੋਟ ਦੇ ਮਾਡਰਨ ਜੇਲ੍ਹ ਦੇ ਬਾਹਰ ਦੀਆਂ। ਤਾਂ ਇੱਕ ਵਾਰੀ ਫੇਰ ਤੁਹਾਡੇ ਨਾਲ ਤਸਵੀਰ ਸਾਂਝੀ ਕਰਦੇ ਹਾਂ। ਬੱਸ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਿੰਨੇ ਨੌਜਵਾਨ ਸੀ, ਮਜ਼ਦੂਰ ਸੀਗੀ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਸੀਗਾ ਕਿਉਂਕਿ ਪੁਲਿਸ ਦੇ ਨਾਲ ਇਹਨਾਂ ਦੀ ਝੜਪ ਹੋਈ ਸੀਗੀ, ਤਾਂ ਅੱਜ ਉਹ ਸਾਰੇ ਬਿਲਕੁਲ ਜਿਹੜੇ ਰਿਹਾਅ ਕਰ ਦਿੱਤੇ ਗਏ ਨੇ। ਤਾਂ ਇਹ ਬੱਸ ਦੇ ਵਿੱਚ ਤਮਾਮ ਜਿੰਨੇ ਮਜ਼ਦੂਰ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ, ਤਾਂ ਇਸ ਬੱਸ ਦੇ ਵਿੱਚ ਨੇ, ਤਾਂ ਉਹਨਾਂ ਨੂੰ ਰਿਹਾਅ ਕਰ ਦਿੱਤਾ ਗਿਆ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਮਾਡਰਨ ਜੇਲ੍ਹ ਦੀਆਂ। ਬਾਪੂ ਜੀ, ਕੀ ਕਹਿਣਾ ਚਾਹੋਗੇ?
ਠੀਕ ਠਾਕ ਆ ਜੀ, ਚੜ੍ਹਦੀ ਕਲਾ।
ਕੀ ਮਾਹੌਲ ਕਿਵੇਂ ਰਿਹਾ? ਕਿ ਕਿਹਾ ਜਾ ਰਿਹਾ ਕਿ ਪੁਲਿਸ ਨੇ ਕਾਫੀ ਤਸ਼ੱਦਦ ਕੀਤਾ ਹੈ।
ਉਹ ਤਾਂ ਜੀ ਹੁੰਦਾ ਹੀ ਆ।
ਉੱਥੇ ਤੁਸੀਂ ਮੌਕੇ ਤੇ ਸੀਗੇ ਜਦੋਂ ਰੌਲਾ ਪਿਆ ਸਾਰਾ, ਪੁਲਿਸ ਦੇ ਨਾਲ ਝੜਪ ਹੋਈ ਕੋਈ?
ਹਾਂਜੀ ਸੀਗੇ।
ਕੀ ਕਾਰਨ ਕੀ ਬਣਿਆ ਸੀਗਾ?
ਸਾਡਾ ਜੀ ਪਾਣੀ ਦਾ ਮਸਲਾ ਹੀ ਸੀਗਾ।
ਨਹੀਂ ਨਹੀਂ, ਲਾਠੀ ਚਾਰਜ ਹੋਇਆ ਜਾਂ ਤੁਸੀਂ ਸ਼ੁਰੂਆਤ ਕੀਤੀ ਰੋੜੇ ਨਾਲ? ਬੈਠੇ ਬੈਠੇ। ਤਾਂ ਇਹ ਦੇਖ ਸਕਦੇ ਹੋ ਤੁਸੀਂ, ਉਹਨਾਂ ਨੂੰ ਬੱਸ ਦੇ ਵਿੱਚ ਚੜਾਇਆ ਗਿਆ, ਤਾਂ ਨਾਅਰੇਬਾਜ਼ੀ ਉਹਨਾਂ ਵੱਲੋਂ ਫਿਲਹਾਲ ਕੀਤੀ ਜਾ ਰਹੀ ਹੈ। ਜਿੰਦਾਬਾਦ ਦੇ ਨਾਅਰੇ ਜਿਹੜੇ ਉਹਨਾਂ ਵੱਲੋਂ ਲਗਾਏ ਜਾ।
ਜਿੰਦਾਬਾਦ। ਲੜਾਈ ਅੱਧੀ ਜਿੱਤੀ ਹੈ ਜੀ, ਹਲੇ ਕਮਜ਼ੋਰ ਉਹਨਾਂ ਨੂੰ ਅੰਦਰ ਕਰਾਉਣਾ ਹੈਗਾ, ਮੁਆਵਜ਼ੇ ਲੈਣੇ ਆ ਟੁੱਟੇ ਹੋਏ ਸਮਾਨ ਦੇ, ਮਾਨ ਸਤਿਕਾਰ ਹੈ ਸਾਡੇ ਮਜ਼ਦੂਰਾਂ ਦਾ ਬਹਾਲ ਕਰਾਉਣਾ, ਇਹ ਏਕੇ ਦੇ ਜ਼ੋਰ ਹੋਣਾ।
ਮਿਲੂਗੀ ਜਿਹੜੀ ਤੁਸੀਂ ਰਹਿੰਦੇ ਲੜਾਈ ਬਾਕੀ ਰਹਿੰਦੀ ਹੈ ਉਹ ਪੂਰੀ ਹੋਊਗੀ?
ਬਿਲਕੁਲ, ਉਦੋਂ ਤੱਕ ਜਦੋਂ ਤੱਕ ਸੀਖਾਂ ਦੇ ਪਿੱਛੇ ਇਹ ਦੋਸ਼ੀ ਨਹੀਂ ਜਾਂਦੇ ਹੈਗੇ, ਉਦੋਂ ਤੱਕ ਅਸੀਂ ਇਕੱਲੇ ਜੇਲ੍ਹ 'ਚ ਨਹੀਂ, ਉਹਨਾਂ ਨੂੰ ਸਜ਼ਾਵਾਂ ਕਰਾਉਣ ਤੱਕ ਅਸੀਂ ਸੰਘਰਸ਼ ਆ ਜਿਹੜਾ ਪੂਰੇ ਠਿੰਮੇ ਨਾਲ, ਪੂਰੀ ਦਲੇਰੀ ਨਾਲ ਤੇ ਜਥੇਬੰਦਕ ਢਾਂਚੇ ਨਾਲ ਅਸੀਂ ਇਹਦਾ ਜਵਾਬ ਦੇਵਾਂਗੇ।
ਅੱਜ ਹੁਣ ਕਿੰਨੇ ਜਿਹੜੇ ਵਿਅਕਤੀ ਆ ਜਿਹੜੇ ਅੱਜ ਬਾਹਰ ਲਿਆਂਦੇ ਆ ਤੁਸੀਂ?
ਸਾਰੇ ਦੇ ਸਾਰੇ ਆ ਗਏ, ਦੋ ਬੰਦੇ ਸਾਨੂੰ ਗਾਹਾਂ ਚੜਾ ਰਹੇ ਹੈਗੇ ਆ ਔਰ ਬਾਕੀ ਸਾਰੇ ਆ ਗਏ ਤੇ ਸਾਰਿਆਂ ਦੀ ਰਿਹਾਈ ਹੋ ਚੁੱਕੀ ਹੈਗੀ ਆ, ਜਿਹਦੇ ਕਰਕੇ ਇਹ ਲੋਕਾਂ ਦੀ ਇੱਕ ਬਹੁਤ ਵੱਡੀ ਜਿੱਤ ਹੈਗੀ ਆ। ਸਾਰੇ ਪਰਿਵਾਰ ਖੁਸ਼ ਨੇ ਵੀ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਜਾ ਰਹੇ ਹਾਂ।
ਤੁਸੀਂ ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ ਆ ਜੀ। ਇਹਨਾਂ ਦੀ ਵਜ੍ਹਾ ਨਾਲ ਅਸੀਂ ਬਾਹਰ ਆਏ ਆ ਜੀ, ਜੇ ਇਹ ਅੱਜ ਨਾ ਹੁੰਦੇ ਅਸੀਂ ਉੱਥੇ ਹੀ ਹੋਣਾ।
ਕਿਹਾ ਜਾ ਰਿਹਾ ਪੁਲਿਸ ਨੇ ਕਾਫੀ ਤਸ਼ੱਦਦ ਕੀਤਾ ਸੀਗਾ, ਤੁਹਾਡੇ ਤੇ ਵੀ ਹੋਇਆ ਕਿ ਨਹੀਂ?
ਉਹ ਤਾਂ ਕਰਨਗੇ ਜੀ, ਕੀਤਾ ਸੀ ਜੀ।
ਪਰ ਬਚਾਅ ਹੁਣ ਕਿ ਨਹੀਂ?
ਬਚਾ ਜੀ।
ਕੇਰਾਂ ਦਾ ਬਚਾਈ ਹੁਣ, ਕੇਰਾਂ ਦਾ ਬਚਾਈ, ਹੁਣ ਬਾਹਰ ਆ ਗਏ ਜੀ ਆਪਣੇ ਭਰਾਵਾਂ ਸਿਰ ਤੇ ਜਥਾ ਬੰਦਿਆਂ ਸਹਿਮਤੀ ਹੈ ਜੀ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ faridkot modren jail ਦੀਆਂ। ਤਾਂ faridkot modren jail ਦੇ ਵਿੱਚ ਜਿੰਨੇ ਪਿਛਲੇ ਦਿਨੀ chand bhan ਦੇ ਵਿੱਚ ਇੱਕ ਕਾਫੀ ਵੱਡਾ ਵਿਵਾਦ ਹੋਇਆ ਸੀਗਾ, ਪੁਲਿਸ ਦੇ ਨਾਲ ਝੜਪ ਹੋਈ ਸੀ ਮਜ਼ਦੂਰਾਂ ਦੀ, ਤਾਂ ਜਿਹੜਾ ਮੁੱਖ ਤੌਰ ਤੇ ਸਰਪੰਚ ਆ ਉਹਦਾ ਪਤੀ ਸੀ, ਸਰਪੰਚ ਨਹੀਂ ਸੀਗੀ ਸਾਰਿਆਂ ਦੀ ਤਮਾਮ, ਉਹਨਾਂ ਨੂੰ ਜਿਹੜਾ ਉਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਉਸ ਤੋਂ ਬਾਅਦ ਕਾਫੀ ਮਾਹੌਲ ਜਿਹੜਾ ਭਖ ਜਾਂਦਾ, ਜਿੰਨੀਆਂ ਮਜ਼ਦੂਰ ਜਥੇਬੰਦੀਆਂ ਉਹਨਾਂ ਵੱਲੋਂ ਧਰਨੇ ਮੁਜ਼ਾਹਰੇ ਕੀਤੇ ਜਾਂਦੇ ਆ। ਤਾਂ ਹੁਣ ਜਿਹੜਾ ਇਹਨਾਂ ਕੋ ਮਾਹੌਲ ਹੋ ਗਿਆ, ਕਿਉਂਕਿ ਪਿਛਲੇ ਦੋ ਦਿਨ ਦੀ ਗੱਲ ਕਰੀਏ ਤਾਂ ਇੱਥੇ ਕਾਫੀ ਵੱਡੇ ਲੀਡਰ ਆ ਜਿਹੜੇ ਐਸਸੀ ਵਿੰਗ ਦੇ ਪਹੁੰਚੇ ਆ, ਤਾਂ ਨੈਸ਼ਨਲ ਐਸਸੀ ਵਿੰਗ ਦੇ ਜਿਹੜੇ ਸਾਬਕਾ ਚੇਅਰਮੈਨ ਹੈ ਵਿਜੇ ਸਾਂਪਲਾ, ਉਹ ਵੀ ਇੱਥੇ ਪਹੁੰਚੇ ਸੀਗੇ, ਤਾਂ ਉਹਨਾਂ ਨੇ ਵੀ ਐਸਐਸਪੀ ਦੇ ਨਾਲ, ਡੀਸੀ ਦੇ ਨਾਲ ਗੱਲਬਾਤ ਕੀਤੀ ਸੀਗੀ। ਤਾਂ ਹੁਣ ਕੱਲ, ਬੀਤੇ ਕੱਲ ਜਿਹੜਾ ਕਾਫੀ ਇੱਥੇ ਧਰਨਾ ਮੁਜ਼ਾਹਰਾ ਵੀ ਜਿਹੜਾ ਜਥੇਬੰਦੀਆਂ ਵੱਲੋਂ ਕੀਤਾ ਗਿਆ ਸੀਗਾ, ਤੇ ਅੱਜ ਜਿੰਨੇ ਤਮਾਮ ਗ੍ਰਿਫਤਾਰ ਕੀਤੇ ਸੀ ਮਜ਼ਦੂਰ, ਉਹਨਾਂ ਨੂੰ ਰਿਹਾ ਕਰ ਦਿੱਤਾ। ਤੇ ਜੇਲ੍ਹ ਦੇ ਬਾਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਕਿਸ ਤਰੀਕੇ ਦਾ ਜਿਹੜਾ ਮਾਹੌਲ ਰਿਹਾ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।